ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਹੁਣ ਫਿਲਮਾਂ ਦੀ ਪ੍ਰਮੋਸ਼ਨ ਵੀ ਬੈਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਮੌਕੇ ਜਿੱਥੇ ਕੌਮ ਦੇ ਨਾਮ, ਸੰਗਤ ਦੇ ਨਾਮ ਹੈ, ਸਿੱਖ ਭਾਈਚਾਰੇ ਦੇ ਨਾਮ, ਮਾਨਵਤਾ ਦੇ ਨਾਮ ਸੰਦੇਸ਼ ਪੜ੍ਹਿਆ, ਸੁਨੇਹਾ ਦਿੱਤਾ, ਵਧਾਈ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਦੀ, ਉੱਥੇ ਉਹਨਾਂ ਨੇ ਸੰਗਤਾਂ ਨੂੰ ਇਹ ਅਪੀਲ ਵੀ ਕੀਤੀ ਕਿ ਭਾਈ ਗੁਰੂ ਘਰ ਆਉਣ ਲੱਗਿਆਂ ਗੁਰੂ ਘਰ ਦੀ ਮਰਿਆਦਾ ਤੋਂ ਜਾਣੂ ਹੋ ਕੇ ਆਇਆ ਕਰੋ। ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਣ ਲੱਗਿਆਂ ਦਰਬਾਰ ਸਾਹਿਬ ਦੀ ਮਰਿਆਦਾ ਤੋਂ ਸੁਚੇਤ ਹੋ ਕੇ, ਉਹਨਾਂ ਤੋਂ ਜਾਣੂ ਹੋ ਕੇ ਆਇਆ ਕਰੋ। ਤੇ ਤੁਸੀਂ ਬਾਹਰਲੀ ਦੁਨੀਆ ਦੇ ਵਿੱਚ ਚਾਹੇ ਕਲਾਕਾਰ ਹੋ, ਚਾਹੇ ਫਿਲਮ ਸਟਾਰ ਹੋ, ਚਾਹੇ ਵੱਡੀ ਹਸਤੀ ਹੋ, ਚਾਹੇ ਰਾਜਨੀਤਿਕ ਹਸਤੀ ਹੋ, ਪਰ ਗੁਰੂ ਘਰ ਦੀ ਡਿਉਢੀ 'ਚ ਪੈਰ ਧਰਦਿਆਂ ਹੀ ਸ਼ਰਧਾਲੂ ਬਣ ਕੇ ਆਇਆ ਕਰੋ। ਸੋ ਉਹਨਾਂ ਨੇ ਬੇਨਤੀ ਕੀਤੀ ਕਿ ਇੱਥੇ ਸ਼ਰਧਾਲੂ ਵਜੋਂ ਆਓ, ਸਟਾਰ ਵਜੋਂ, ਹੀਰੋ ਵਜੋਂ, ਕਲਾਕਾਰ ਵਜੋਂ, ਰਾਜਨੀਤਿਕ ਹਸਤੀ ਵਜੋਂ ਨਾ ਆਓ। ਸੋ ਜਿੱਥੇ ਆਪਾਂ ਕੱਲ੍ਹ ਪੂਰੀ ਵਿਸਤਾਰਤ ਉਸ ਖਬਰ ਤੇ ਚਰਚਾ ਕਰ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਪਸ਼ਟ ਕਰਤਾ ਕਿ ਭਾਈ ਜੋੜੇ ਜੋੜੇ ਘਰ 'ਚ ਜਮ੍ਹਾਂ ਕਰਾਉਣੇ ਆ, ਗਠੜੀ ਘਰ 'ਚ ਸਮਾਨ ਜਮ੍ਹਾਂ ਕਰਾਉਣਾ ਹੈ, ਹੱਥ ਧੋਣੇ ਆ, ਪੈਰ ਧੋਣੇ ਆ, ਸਿਰ ਢੱਕਣਾ ਹੈ। ਉਸ ਤੋਂ ਬਾਅਦ ਤੁਸੀਂ ਅੰਦਰ ਕੋਈ ਕਾਲੀਆਂ ਐਨਕਾਂ ਨਹੀਂ, ਕੋਈ ਫੋਟੋਗ੍ਰਾਫੀ ਨਹੀਂ, ਕੋਈ ਵੀਡੀਓਗ੍ਰਾਫੀ ਨਹੀਂ ਹੈ, ਕੋਈ ਤੰਬਾਕੂ, ਜਰਦਾ, ਨਸ਼ੇ ਵਾਲੀ ਕੋਈ ਨਸ਼ੀਲੀ ਪਦਾਰਥ ਨਹੀਂ ਅੰਦਰ, ਹੈ ਨਾ। ਉਸ ਤੋਂ ਬਾਅਦ ਤੁਸੀਂ ਨਿਮਰਤਾ ਦੇ ਨਾਲ ਹੈ ਆਪਣਾ ਫੋਨ ਜੇ ਸੁੱਚ ਬੰਦ ਕਰ ਰੱਖ ਸਕਦੇ ਹੋ ਕਰੋ, ਨਿਮਰਤਾ ਨਾਲ ਅਰਦਾਸ ਕਰੋ, ਸ਼ਰਧਾਲੂ ਵਜੋਂ ਆਓ, ਸੇਵਾ ਨਿਭਾਓ। ਸੋ ਇਸ ਲਈ ਹੁਣ ਇਸ ਦੇ ਲਈ ਬਕਾਇਦਾ ਤੌਰ ਤੇ ਬੈਠਕ ਕਰਕੇ ਸ਼੍ਰੋਮਣੀ ਕਮੇਟੀ ਨੇ ਸੇਵਾਦਾਰਾਂ ਨੂੰ ਵੀ ਸੁਚੇਤ ਕੀਤਾ ਤੇ ਅੱਜ ਸੇਵਾਦਾਰ ਫੋਟੋਗ੍ਰਾਫੀ ਤੋਂ ਰੋਕਦੇ ਵੀ ਉੱਥੇ ਸ਼ਰਧਾਲੂ ਨਜ਼ਰ ਆਏ, ਮੈਂ ਨਿਮਰਤਾ ਨਾਲ ਸਮਝਾਉਂਦੇ ਵੀ ਨਜ਼ਰ ਆਏ। ਪਰ ਅੱਜ ਇਸੇ ਪੜਾਅ ਤੋਂ ਅਗਲੇ ਪੜਾਅ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਮੌਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਸੰਗਤ ਨੂੰ ਇਹ ਅਪੀਲ ਕੀਤੀ ਆ ਕਿ ਭਾਈ ਤੁਸੀਂ ਗੁਰੂ ਘਰ ਦੇ ਵਿੱਚ ਸਿਰਫ ਸ਼ਰਧਾਲੂ ਬਣ ਕੇ ਆਉਣਾ, ਹੋਰ ਆਪਣੇ ਸਾਰੇ ਅਹੁਦੇ ਰੁਤਬੇ ਬਾਹਰ ਰੱਖ ਕੇ ਆਉਣੇ ਆ। ਤੇ ਉਹ ਕਹਿੰਦੇ ਕਿ ਮੈਨੂੰ ਪਤਾ ਲੱਗਿਆ ਕਿ ਇੱਥੇ ਫਿਲਮਾਂ ਵਾਲੇ ਵੀ ਆਪਣੀ ਪੂਰੀ ਕਾਸਟਿੰਗ ਨਾਲ, ਆਪਣੀ ਪੂਰੀ ਟੀਮ ਨਾਲ, ਆਪਣੇ ਪੂਰੇ ਗਰੁੱਪ ਨਾਲ ਆਉਂਦੇ ਆ। ਇਹ ਕਹਿੰਦੇ ਫਿਲਮਾਂ ਦੀ ਪ੍ਰਮੋਸ਼ਨ ਦਾ ਥਾਂ ਨਹੀਂ ਹੈ, ਇਹ ਗੁਰੂ ਦੇ ਸ਼ੁਕਰਾਨੇ ਵਾਲਾ ਥਾਂ ਹੈ। ਸੋ ਇਸ ਲਈ ਇੱਥੇ ਕਹਿੰਦੇ ਫਿਲਮਾਂ ਦੀ ਪ੍ਰਮੋਸ਼ਨ ਕਰਨ ਲਈ ਨਾ ਆਓ, ਆਮ ਸ਼ਰਧਾਲੂ ਵਾਂਗ ਆਉਣਾ ਜੀ ਸਦਕੇ ਆਓ, ਉਹ ਸਾਰਿਆਂ ਲਈ ਬੂਹੇ ਖੁੱਲ੍ਹੇ ਨੇ। ਪਰ ਜੇ ਤੁਸੀਂ ਕਹੋ ਕਿ ਇੱਥੇ ਆ ਕੇ ਫਿਲਮਾਂ ਦੀ ਪ੍ਰਮੋਸ਼ਨ ਕਰ ਲਓਗੇ, ਦੀ ਵੀਡੀਓਗ੍ਰਾਫੀ ਕਰ ਲਓਗੇ, ਹੁਣ ਉਹ ਕੁਝ ਨਹੀਂ ਹੋਊਗਾ। ਸੋ ਉਹ ਰੋਕ ਦਿੱਤਾ ਗਿਆ ਬਕਾਇਦਾ ਤੌਰ ਤੇ, ਤੇ ਨਹੀਂ ਤਾਂ ਇਕੱਲੇ ਇਕੱਲੇ ਪੜਾਅ ਦੀ ਵੀਡੀਓ, ਇੰਸਟਾਗ੍ਰਾਮ, ਲਾਈਵ ਟੈਲੀਕਾਸਟ, ਜੇ ਉਹ ਸਾਰਾ ਕੁਛ। ਸੋ ਇਸ ਤਰ੍ਹਾਂ ਦੀ ਪ੍ਰਕਿਰਿਆ ਲਈ ਹੁਣ ਇਹ ਰੋਕ ਲੱਗ ਗਈ ਅੱਜ। ਇਹ ਵੀ ਪਹਿਲੂ ਅਹਿਮ ਸੀ। ਚਲੋ ਕਿਸੇ ਵੀ ਰੂਪ 'ਚ ਹੋਣ, ਅਰਵਿੰਦ ਕੇਜਰੀਵਾਲ ਚਰਚਾ 'ਚ ਰਹਿੰਦੇ ਨੇ।